ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਮਾਝੇ ਦੀ ਪੰਥਕ ਮੰਨੀ ਜਾਂਦੀ ਸੀਟ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਣ ਤੋਂ ਬਾਅਦ ਜਿੱਥੇ ਸਮੁੱਚੇ ਮਾਝੇ ਅੰਦਰ ਸੋਗ ਦੀ ਲਹਿਰ ਦੌੜੀ, ਉੱਥੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਪਤਾ ਲੱਗਣ ਤੇ ਤੁਰੰਤ ਸੋਹਲ ਪਰਿਵਾਰ ਨਾਲ ਜਿੱਥੇ ਦੁੱਖ ਸਾਂਝਾ ਕੀਤਾ ਗਿਆ, ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਟਵੀਟ ਕਰਕੇ ਆਪਣਾ ਦੁੱਖ ਸਾਂਝਾ ਕੀਤਾ ਗਿਆ। ਇਸੇ ਤਰ੍ਹਾਂ ਤਰਨਤਾਰਨ ਦੇ ਵੱਖ-ਵੱਖ ਪੰਚਾਂ ਸਰਪੰਚਾਂ ਵੱਲੋਂ ਤੁਰੰਤ ਪਤਾ ਲੱਗਦਿਆਂ ਹੀ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਗ੍ਰਹਿ ਵਿਖੇ ਪਹੁੰਚ ਕੇ ਉੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਦੱਸ ਦਈਏ, ਡਾਕਟਰ ਕਸ਼ਮੀਰ ਸਿੰਘ ਸੋਹਲ ਕਾਫੀ ਚਿਰ ਤੋਂ ਕੈਂਸਰ ਤੋਂ ਪੀੜਤ ਦੱਸੇ ਜਾਂਦੇ ਸਨ ਅਤੇ ਉਹਨਾਂ ਦਾ ਵੱਖ-ਵੱਖ ਦੇਸ਼ ਦੇ ਹਸਪਤਾਲਾਂ ਅੰਦਰ ਇਲਾਜ ਹੋਇਆ ਤੇ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ, Facebook ਤੇ ਸਬਸਕ੍ਰਾਈਬ, ਫਾਲੋ ਜ਼ਰੂਰ ਕਰਿਓ। ਧੰਨਵਾਦ ਜੀ।
ਸਰ, ਜਿਹੜੀ ਅੱਜ ਦੁਖਦਾਈ ਖਬਰ ਜਿਹੜੀ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਅੱਜ ਸ- ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਡੈਥ ਹੋਈ ਆ, ਸਾਰੇ ਇਲਾਕੇ ਦੇ ਵਿੱਚ ਬੜਾ ਸੋਗ ਆ ਜੀ। ਬਹੁਤ ਦੁੱਖ ਲੱਗਾ ਸਾਰੇ ਪਰਿਵਾਰ ਨੂੰ, ਸਾਨੂੰ, ਜਿੰਨੇ ਸਾਡੇ ਵਲੰਟੀਅਰ ਸੀ, ਅਸੀਂ ਦੁੱਖ ਸਾਂਝਾ ਕਰਨ ਉਹਨਾਂ ਦੇ ਪਰਿਵਾਰ ਦੇ ਵਿੱਚ ਆਏ ਆ। ਬਹੁਤ ਭਾਰੀ ਸਦਮਾ ਪਹੁੰਚਿਆ ਜੀ। ਇਲਾਕੇ ਦੇ ਵਿਧਾਇਕ ਸੀ, ਬੜੇ ਠੰਡੇ ਸੁਭਾਅ ਦੇ ਸੀ, ਬੜੇ ਨੇਕ ਦਿਲ ਸੀ, ਹਰੇਕ ਦੀ ਗੱਲ ਸੁਣਦੇ ਸੀ, ਜੀ ਆਇਆਂ ਕਹਿੰਦੇ ਸੀ, ਕਦੀ ਕਿਸੇ ਨਾਲ ਮਾੜਾ ਲਫ਼ਜ਼ ਨਹੀਂ ਬੋਲਿਆ। ਜੋ ਰੱਬ ਨੇ ਅੱਜ ਇਹ ਭਾਣਾ ਵਾਪਰਿਆ, ਅਸੀਂ ਬਹੁਤ ਉਸ ਗੱਲ ਦੇ ਦੁਖੀ ਹਾਂ ਜੀ। ਸਾਰਾ ਪਰਿਵਾਰ ਜਿਹੜਾ ਵਾ ਉਹਨਾਂ ਦੇ ਨਾਲ ਹਮਦਰਦੀ ਵਰਤਾਉਣ ਆਇਆ।
ਸਰ, ਜਿਹੜੀ ਅੱਜ ਦੁਖਦਾਈ ਖਬਰ ਜਿਹੜੀ ਵਾਪਰੀ ਹੈ, ਕੀ ਕਹਿਣਾ?
ਇਹ ਡਾਕਟਰ ਸਾਹਿਬ ਕੁਝ ਸਮੇਂ ਪਹਿਲਾਂ ਜਿਹੜਾ ਵਾ ਉਹ ਬਿਮਾਰ ਤੇ ਰਹਿੰਦੇ ਸੀ, ਲੇਕਿਨ ਤੁਰੇ ਫਿਰਦੇ ਸੀ, ਹੱਥ ਬਹੁਤ ਤਗੜਾ ਸੀ। ਤੇ ਕੱਲ੍ਹ ਜਿਹੜਾ ਵਾ ਉਹ ਅਚਾਨਕ ਜਿਹੜਾ ਵਾ ਉਹ ਜ਼ਿਆਦਾ ਢਿੱਲੇ ਹੋਣ ਦੇ ਕਾਰਨ ਇੱਥੋਂ ਅੰਮ੍ਰਿਤਸਰ ਫਿਰ ਹਸਪੀਟਲ ਖੜਿਆ, ਹਸਪੀਟਲ ਜਾ ਕੇ ਮੁੜ ਕੇ ਡੈਥ ਹੋ ਗਈ।
ਅੱਜ ਮੰਦਭਾਗੀ ਘਟਨਾ ਵਾਪਰੀ ਤਰਨਤਾਰਨ ਤੇ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੇ ਲੋਕ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਇਆ?
ਸਾਡੇ ਤਰਨਤਾਰਨ ਤੋਂ ਐਮਐਲਏ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਆਮ ਆਦਮੀ ਪਾਰਟੀ ਤੋਂ ਜੋ ਸਾਡੇ ਵਿੱਚ ਨਹੀਂ ਰਹੇ, ਇਹ ਬਹੁਤ ਹੀ ਇਹ ਬਹੁਤ ਹੀ ਵੱਡੀ ਦੁਖਦਾਈ ਖਬਰ ਹੈ। ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਇੱਕ ਇਮਾਨਦਾਰੀ ਤੇ ਸਚਾਈ ਤੇ ਚੱਲਣ ਵਾਲੇ ਇਨਸਾਨ ਸੀ, ਉਹਨਾਂ ਨੇ ਇੱਥੋਂ ਇਲੈਕਸ਼ਨ ਲੜੀ ਆਮ ਆਦਮੀ ਤੋਂ ਬਦੌਲਤ ਤੇ ਬੜੀਆਂ ਵੱਡੀਆਂ ਵੋਟਾਂ ਨਾਲ ਜਿੱਤੇ। ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਸਿਹਤ ਇਜਾਜ਼ਤ ਨਹੀਂ ਸੀ ਦਿੰਦੀ, ਪਰ ਫਿਰ ਵੀ ਜਿੰਨਾ ਹੋ ਸਕਿਆ ਉਹਨਾਂ ਨੇ ਲੋਕਾਂ ਦਾ ਦੁੱਖ ਦਰਦ ਵੰਡਾਇਆ। ਇਹ ਇੱਕ ਬਹੁਤ ਵੱਡਾ ਭਿਆਨਕ ਸਮਾਂ ਵਾ ਸਾਡੇ ਤੇ, ਉਹ ਸਾਡੇ ਵਿੱਚ ਨਹੀਂ ਰਹੇ, ਉਹ ਸਾਡੇ ਪਿਤਾ ਸਮਾਨ ਸੀ। ਖਾਸ ਤੌਰ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਲਿਆਂਦਾ, ਉਹਨਾਂ ਦੀ ਪ੍ਰੇਰਨਾ ਸਦਕਾ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਐ- ਐਡੇ ਮੁਕਾਮ ਤੇ ਅਸੀਂ ਪਹੁੰਚੇ, ਅਸੀਂ ਸਰਕਾਰ ਬਣਾਈ। ਇਹ ਬਹੁਤ ਵੱਡੀ ਦੁੱਖ ਦੀ ਗੱਲ ਹੈ, ਪਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਵਿਰਾਜੇ। ਤੇ ਨਾਲ ਦੀ ਨਾਲ ਅਸੀਂ ਜਿਹੜੇ ਕੁਛ ਸਾਡੇ ਰਾਜਨੀਤਿਕ ਵਿਰੋਧੀ ਬੜੇ ਚਿਰ ਦੇ ਚੰਗੀਆਂ ਮਾੜੀਆਂ ਖਬਰਾਂ ਦੇ ਲੱਗੇ ਸੀ, ਮੈਂ ਉਹਨਾਂ ਨੂੰ ਵੀ ਅੱਜ ਦੁਬਾਰਾ ਦੱਸਣ ਦੇਣਾ ਵੀ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ, ਇਹ ਕਦੀ ਡਿੱਗਦੀ ਨਹੀਂ। ਤੁਸੀਂ ਵੇਖਿਆ ਡਾਕਟਰ ਕਸ਼ਮੀਰ ਸਿੰਘ ਸੋਹਲ ਦੀਆਂ ਜਿੰਨੀਆਂ ਨੀਤੀਆਂ, ਜਿੰਨੀ ਉਹਦੀ ਸੋਚ, ਉਹਦੇ ਨਾਲ ਸਾਰੇ ਅਸੀਂ ਖੜੇ ਆ ਤੇ ਨਾਲ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦਾ ਦੁਬਾਰਾ ਝੰਡਾ ਇੱਥੇ ਇਸੇ ਤਰ੍ਹਾਂ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।